ਪਟਿਆਲਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, SSP ਵਰੁਣ ਸ਼ਰਮਾ ਦੀ ਛੁੱਟੀ ਹੋ ਗਈ ਹੈ। ਸ਼੍ਰੋਮਣੀ ਅਕਾਲੀ ਦਲ ਨੇ ਸ਼ਿਕਾਇਤ ਕੀਤੀ ਸੀ, ਜਿਸ ਕਰਕੇ ਇਹ ਫੈਸਲਾ ਲਿਆ ਗਿਆ। ਵਧੇਰੀ ਜਾਣਕਾਰੀ ਲਈ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਾਹਿਬ, ਪੂਰਾ ਮਸਲਾ ਕੀ ਹੈ ਕਿ SSP ਵਰੁਣ ਸ਼ਰਮਾ ਨੂੰ ਛੁੱਟੀ ਭੇਜਣਾ ਲਾਜ਼ਮੀ ਹੋ ਗਿਆ ਸੀ ਸਰਕਾਰ ਲਈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਵਿੱਚ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸੀ ਤੇ ਇੱਕ ਆਡੀਓ ਕਲਿੱਪ ਜਿਹੜੀ ਵਾਇਰਲ ਹੋਈ ਸੀ, ਉਹ ਪਟਿਆਲਾ ਪੁਲਿਸ ਦੇ ਅਫਸਰਾਂ ਦੀ ਸੀ, ਜਿਹਦੇ 'ਚ ਇੰਸਪੈਕਟਰ ਰੈਂਕ ਤੋਂ ਲੈ ਕੇ SSP rank ਦੇ ਅਧਿਕਾਰੀ ਉਸ ਕਾਨਫਰੰਸ ਕਾਲ ਦੇ ਵਿੱਚ ਹਾਜ਼ਰ ਸਨ ਤੇ ਉਹਦੇ 'ਚ ਸਾਫ਼ SSP ਵੱਲੋਂ ਡਾਇਰੈਕਸ਼ਨ ਦਿੱਤੀ ਜਾ ਰਹੀ ਸੀ ਕਿ ਸਰਕਾਰ ਦੇ ਜੋ ਹੁਕਮ ਨੇ ਜਾਂ ਜਿਹੜੇ ਹੇਠਲੇ ਪੱਧਰ ਤੇ ਜਿਹੜੇ ਆਪੋਜੀਸ਼ਨ ਪਾਰਟੀ ਦੇ ਵਰਕਰ ਜਾਂ ਲੀਡਰ ਨਾਮਜ਼ਦਗੀ ਪੱਤਰ ਦਾਖਲ ਕਰਨਗੇ, ਉਹਨਾਂ ਨੂੰ ਘਰਾਂ ਦੇ ਵਿੱਚ ਹੀ ਡਿਟੇਨ ਕੀਤਾ ਜਾਵੇ ਜਾਂ ਬਾਹਰੋਂ ਹੀ ਉਹਨਾਂ ਦੇ ਕਾਗਜ਼ ਖੋਹੇ ਜਾਣ ਜਾਂ ਹੋਰ MLA ਜਾਂ aam aadmi party ਦੇ ਲੀਡਰਾਂ ਨੂੰ ਖੁਸ਼ ਕਿਵੇਂ ਕਰਨਾ ਹੈਗਾ। ਇਹ ਜਿਹੜੀ ਆਡੀਓ ਵਾ, ਜਿਹਨੂੰ ਪਟਿਆਲਾ ਪੁਲਿਸ ਹੁਣ ਤੱਕ ਵਾ ਕਹਿ ਰਹੀ ਹੈ ਕਿ ਇਹ AI generated ਆ, ਲੇਕਿਨ ਸੁਖਬੀਰ ਸਿੰਘ ਬਾਦਲ ਨੇ ਆਪਣਾ ਸਟੈਂਡ ਨਹੀਂ ਬਦਲਿਆ ਗਾ। ਉਹਨਾਂ ਨੇ ਮਾਮਲਾ ਫਿਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਜਾਂਦਾ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਫਿਰ ਪੰਜਾਬ ਸਰਕਾਰ ਤੇ ਸੂਬਾ ਚੋਣ ਕਮਿਸ਼ਨ ਕੋ ਰਿਪੋਰਟ ਮੰਗੀ ਜਾਂਦੀ ਹੈ। ਫਿਰ 48 ਘੰਟੇ ਦੇ ਵਿੱਚ ਵਿੱਚ ਰਿਪੋਰਟ ਮੰਗੀ ਜਾਂਦੀ ਤੇ ਅੱਜ 48 ਘੰਟੇ ਹੋਣੇ ਸੀ। ਇਸ ਦੌਰਾਨ ਸੂਬਾ ਇਲੈਕਸ਼ਨ ਕਮਿਸ਼ਨ ਜਾਂ ਪੰਜਾਬ ਸਰਕਾਰ ਨੇ ਸੋਚਿਆ ਹੋਊਗਾ ਕਿ ਹਾਈ ਕੋਰਟ ਦੇ ਵਿੱਚ ਕਿਤੇ ਕਿਰਕਰੀ ਨਾ ਹੋ ਜਾਵੇ, ਜਿਹੜੀ ਪਟਿਆਲਾ ਪੁਲਿਸ ਲਗਾਤਾਰ ਦਾਅਵਾ ਕਰਦੀ ਆ ਰਹੀ ਸੀ ਕਿ ਇਹ ਜਿਹੜੀ ਆਡੀਓ ਕਲਿੱਪ ਆ AI generated ਆ। ਜੇ ਹਾਈ ਕੋਰਟ ਨੇ ਮਾਮਲਾ ਕਿਸੇ ਇਨਵੈਸਟੀਗੇਸ਼ਨ ਏਜੰਸੀ ਨੂੰ ਦੇ ਦਿੱਤਾ ਤੇ ਫਿਰ ਪੰਜਾਬ ਪੁਲਿਸ ਦੇ ਅਫਸਰਾਂ ਦੀ ਵੱਡੀ ਕਿਰਕਰੀ ਹੋਣੀ ਸੀ ਕਿ ਤੁਸੀਂ 2 ਘੰਟਿਆਂ ਦੇ ਵਿੱਚ ਕਿਵੇਂ ਇਹ ਅੰਦਾਜ਼ਾ ਲਗਾ ਲਿਆ ਕਿ ਇਹ ਜਿਹੜੀ ਆਡੀਓ ਕਲਿੱਪ ਆ ਅਸਲੀ ਜਾਂ ਨਕਲੀ ਆ ਜਾਂ AI generated ਆ। ਹੁਣ 14 ਤਰੀਕ ਨੂੰ ਵੋਟਾਂ ਪੈਣਗੀਆਂ ਤੇ ਉਸ ਤੋਂ ਪਹਿਲਾਂ ਹੀ ਪਟਿਆਲਾ ਦੇ SSP ਵਰੁਣ ਸ਼ਰਮਾ ਨੂੰ ਸਰਕਾਰ ਨੇ ਛੁੱਟੀ ਤੇ ਭੇਜ ਦਿੱਤਾ ਤੇ ਉਹਨਾਂ ਦੀ ਜਗ੍ਹਾ ਸੰਗਰੂਰ ਦੇ SSP Sartaj Singh Chahal ਹੋਣਾਂ ਨੂੰ 7 ਦਿਨ ਵਾਸਤੇ ਪਟਿਆਲਾ ਦੇ ਬਤੌਰ SSP ਦੇ ਨਾਲ ਜ਼ਿੰਮੇਵਾਰੀ ਦੇ ਦਿੱਤੀ ਹੈ।
ਜੀ।
ਔਰ ਸਭ ਤੋਂ ਵੱਡੀ ਗੱਲ ਇਹ aam aadmi party ਦੇ ਵਰਕਰਾਂ ਨੂੰ ਵੀ ਵੱਡਾ ਝਟਕਾ ਲੱਗਾ ਹੋਣਾ ਔਰ ਖੁਦ ਵਰੁਣ ਸ਼ਰਮਾ ਨੂੰ ਵੀ ਵੱਡਾ ਝਟਕਾ ਲੱਗਾ ਹੋਣਾ ਕਿ ਜਦੋਂ ਕਿਸੇ ਅਫਸਰ ਨੂੰ ਅਚਾਨਕ ਕਿਸੇ ਜ਼ਿੰਮੇਵਾਰੀ ਤੋਂ ਹਟਾਇਆ ਜਾਂਦਾ ਹੈਗਾ ਤੇ ਉਹਦੀ ਪਰਫਾਰਮੈਂਸ ਤੇ ਜਾਂ ਉਹਦੀ ਕਾਰਗੁਜ਼ਾਰੀ ਤੇ ਬਹੁਤ ਅਸਰ ਪੈਂਦਾ ਹੈਗਾ। ਔਰ ਲਗਾਤਾਰ ਹਾਲਾਂਕਿ ਪਟਿਆਲਾ ਪੁਲਿਸ ਨੇ ਪਰਚਾ ਵੀ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਦਰਜ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਸੂਬਾ ਚੋਣ ਕਮਿਸ਼ਨ ਰਾਜ ਕਮਲ ਚੌਧਰੀ ਹੋਣਾਂ ਨੇ ਪੰਜਾਬ ਪੁਲਿਸ ਦੇ DGP Gaurav Yadav ਨੂੰ ਵੀ ਹਦਾਇਤਾਂ ਦਿੱਤੀਆਂ ਸੀ ਤੇ ਜਿਸ ਤੋਂ ਬਾਅਦ DGP Punjab ਨੇ SPS Parmar ਦੀ ਅਗਵਾਈ ਦੇ ਵਿੱਚ ਇੱਕ ਜਾਂਚ ਕਮੇਟੀ ਬਿਠਾ ਦਿੱਤੀ ਸੀ, ਜਿਨ੍ਹਾਂ ਨੇ ਫਿਰ ਅਕਾਲੀ ਦਲ ਦੇ ਵਰਕਰਾਂ ਸਮੇਤ ਕੁਝ ਪੱਤਰਕਾਰਾਂ ਨੂੰ ਵੀ ਨੋਟਿਸ ਭੇਜ ਦਿੱਤੇ ਸੀ ਕਿ ਤੁਸੀਂ ਦੱਸੋ ਕਿ ਆਡੀਓ ਕਿੱਥੋਂ ਆਈ ਆ। ਹਾਲਾਂਕਿ ਅਕਾਲੀ ਦਲ ਦੇ ਵਰਕਰਾਂ ਨੇ ਤੇ ਆਪਣਾ ਪੱਖ ਰੱਖ ਦਿੱਤਾ ਸੀ, ਲੇਕਿਨ ਨਾਲ ਦੀ ਨਾਲ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਜਿਹੜਾ ਸਟੈਂਡ ਸਪਸ਼ਟ ਕੀਤਾ ਸੀ ਕਿ ਮੇਰੇ ਤੇ ਪਰਚਾ ਦਰਜ ਕਰੋ, ਮੈਂ ਜਿਹੜੀ ਆਡੀਓ ਜਿਹੜੀ ਆ ਸ਼ੇਅਰ ਕੀਤੀ ਆਪਣੇ ਵੱਖ-ਵੱਖ ਪਲੇਟਫਾਰਮ ਤੋਂ। ਤੇ ਪਟਿਆਲਾ ਪੁਲਿਸ ਬਨਾਮ ਸੁਖਬੀਰ ਸਿੰਘ ਬਾਦਲ ਜਾਂ ਪੰਜਾਬ ਪੁਲਿਸ ਵਰਸਸ ਸੁਖਬੀਰ ਸਿੰਘ ਬਾਦਲ ਵੱਡਾ ਇਸ਼ੂ ਬਣ ਗਿਆ ਸੀ।
ਜਿਹਦੇ ਚੱਲਦਿਆਂ, ਕਿਉਂਕਿ ਜਵਾਬ ਅੱਜ ਦੇਣਾ ਪੈਣਾ ਸੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ, ਤੇ ਉਸ ਤੋਂ ਪਹਿਲਾਂ ਹੀ ਬੀਤੇ ਰਾਤ ਵਰੁਣ ਸ਼ਰਮਾ ਨੂੰ ਪੰਜਾਬ ਪੁਲਿਸ ਨੇ ਜਾਂ ਪੰਜਾਬ ਸਰਕਾਰ ਨੇ 7 ਦਿਨਾਂ ਦੀ, ਮਤਲਬ ਇੱਕ ਹਫ਼ਤੇ ਤੱਕ ਜਿਹੜੀ ਛੁੱਟੀ ਜਿਹੜੀ ਭੇਜ ਦਿੱਤੀ ਗਈ ਤੇ ਹੁਣ ਜਿਹੜੀਆਂ ਚੋਣਾਂ ਨੇ ਉਹ SSP Sangrur Sartaj Singh Chahal ਉਹ ਕਰਵਾਉਣਗੇ। ਉਹਨਾਂ ਨੂੰ ਕਾਰਜਕਾਰੀ ਤੌਰ ਤੇ ਹੁਣ ਪਟਿਆਲਾ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ। ਜੀ।
ਗੱਲ ਕਰੀਏ, ਪਹਿਲਾਂ ਵੀ ਸੁਖਬੀਰ ਸਿੰਘ ਬਾਦਲ ਤੇ ਵਰੁਣ ਸ਼ਰਮਾ ਦਾ ਪੇਚਾ ਪੈ ਚੁੱਕਿਆ ਹੈ। ਉਹਨਾਂ ਨੇ ਸਾਫ਼ ਲਹਿਜੇ ਤੇ ਕਿਹਾ ਸੀ ਧੱਕਾ ਜਿਹੜਾ ਤੁਸੀਂ ਬੰਦ ਕਰ ਦਿਓ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਫਿਰ ਇਸ ਚੋਣਾਂ ਦੇ ਦੌਰਾਨ ਉਹਨਾਂ ਦੇ ਨਾਲ ਖੈਬੜਦੇ ਨੇ ਨਾਲ ਜਿਹੜੀ ਉਹਨਾਂ ਨੇ ਜਿਹੜੀ ਆਡੀਓ ਜਿਹੜੀ ਸਾਂਝੀ ਕੀਤੀ, ਇਹਦਾ ਮਤਲਬ ਕਿ ਸ਼੍ਰੋਮਣੀ ਅਕਾਲੀ ਦਲ ਫਰੰਟ ਫੁੱਟ ਤੇ ਹੈ ਤੇ ਜਿਹੜਾ ਇਹ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਹੈ ਉਹ ਬੈਕਫੁੱਟ ਤੇ ਆ ਚੁੱਕੀ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਕਿਸੇ ਵੀ ਪਾਰਟੀ ਦੇ ਲੀਡਰ ਜਾਂ ਕਿਸੇ ਵੀ ਪਾਰਟੀ ਦੀ ਸ਼ਿਕਾਇਤ ਤੇ ਸਰਕਾਰਾਂ ਨੂੰ ਜਾਂ ਅਦਾਲਤਾਂ ਦੇ ਜ਼ਰੀਏ ਅਫਸਰ ਬਦਲਣੇ ਪੈਂਦੇ ਨੇ ਤੇ ਲਾਜ਼ਮੀ ਤੌਰ ਤੇ ਉਸ ਪਾਰਟੀ ਦੇ ਉਸ ਲੀਡਰ ਦੀ ਚੜ੍ਹਾਈ ਮੰਨੀ ਜਾਂਦੀ ਹੈਗੀ। ਹੁਣ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਤਰਨਤਾਰਨ ਜਿਮਨੀ ਚੋਣ ਦੀ ਗੱਲ ਕੀਤੀ ਜਾਵੇ ਤਾਂ ਉਦੋਂ ਉਹਨਾਂ ਨੇ ਭਾਰਤੀ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ ਤੇ ਫਿਰ ਭਾਰਤੀ ਚੋਣ ਕਮਿਸ਼ਨ ਨੇ ਉੱਥੋਂ ਦੀ SSP doctor Ravjot Kaur Grewal ਹੋਣਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ, ਹਾਲੇ ਤੱਕ ਬਹਾਲ ਨਹੀਂ ਕੀਤਾ ਗਿਆ। ਹਾਲਾਂਕਿ ਸੂਬਾ ਸਰਕਾਰ ਉਹਨਾਂ ਨੂੰ ਬਹਾਲ ਕਰਨ ਵਾਸਤੇ ਕੋਸ਼ਿਸ਼ਾਂ ਕਰ ਰਹੀ ਹੈ। ਫਿਰ ਨਾਲ ਦੀ ਨਾਲ ਉੱਥੇ ਜਿਹੜੇ ਨੇ 2 DSP ਵੀ ਸਰਕਾਰ ਨੂੰ ਸਸਪੈਂਡ ਕਰਨੇ ਪਏ ਤੇ ਜਿਸ ਸਥਿਤੀ ਦੇ ਵਿੱਚ ਉੱਥੇ ਵੀ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਜੋਸ਼ ਭਰਿਆ ਗਿਆ ਸੀ, ਹੌਸਲੇ ਬੁਲੰਦ ਹੋ ਗਏ ਸੀ ਕਿ ਦੇਖੋ ਉਹਨਾਂ ਦੀ ਸ਼ਿਕਾਇਤ ਸਹੀ ਪਾਈ ਗਈ ਹੈ ਤੇ ਫਿਰ ਸਰਕਾਰ ਕਮਿਸ਼ਨ ਨੂੰ ਵੱਡਾ ਨੋਟਿਸ ਲੈਣਾ ਪਿਆ। ਹੁਣ ਵੀ ਇਹ ਪੰਜਾਬ ਦੇ ਵਿੱਚ ਜਿਹੜੀਆਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ 14 ਤਰੀਕ ਨੂੰ ਵੋਟਾਂ ਪੈਣਗੀਆਂ, ਉਸ ਤੋਂ ਪਹਿਲਾਂ ਹੀ ਅਗਰ ਉਸ SSP ਨੂੰ ਸਰਕਾਰ ਨੂੰ ਹਟਾਉਣਾ ਪੈਂਦਾ ਜਾਂ ਛੁੱਟੀ ਤੇ ਭੇਜਣਾ ਪੈਂਦਾ ਤੇ ਫਿਰ ਇਹ ਤੋਂ ਸਪਸ਼ਟ ਹੁੰਦਾ ਹੈ ਕਿ ਅਕਾਲੀ ਦਲ ਦੀ ਸ਼ਿਕਾਇਤ ਦੇ ਵਿੱਚ ਦਮ ਸੀ ਔਰ ਅਕਾਲੀ ਦਲ ਦੇ ਵਰਕਰਾਂ ਦੇ ਹੌਸਲੇ ਬੁਲੰਦ ਆ, ਇਸ ਕਰਕੇ ਸਰਕਾਰ ਨੂੰ ਜੋ ਛੁੱਟੀ ਭੇਜਣਾ ਪਿਆ। ਜਦੋਂ ਸ਼ਿਕਾਇਤ ਸੱਚੀ ਮੰਨੀ ਜਾਵੇ ਤੇ ਇਹਦਾ ਮਤਲਬ ਹੈ ਕਿ ਉਹਦੇ ਦੋਸ਼ ਵੀ ਸੱਚੇ ਹੁੰਦੇ ਨੇ ਤੇ ਸਰਕਾਰ ਨੂੰ ਜਿਹੜੀ ਕਾਰਵਾਈ ਕਰਨੀ ਪਈ ਹੈਗੀ। ਤੇ ਇਸ ਕਰਕੇ ਜਦੋਂ ਇੱਕ SSP ਜਿਹੜਾ ਸ਼ਰੇਆਮ ਡਾਇਰੈਕਸ਼ਨਾਂ ਦੇ ਰਹੇ ਸੀ, ਹਾਲਾਂਕਿ ਪਟਿਆਲਾ ਪੁਲਿਸ ਵਾਰ-ਵਾਰ ਅੱਜ ਤੱਕ ਕਹਿ ਰਹੀ ਹੈ ਕਿ ਆਡੀਓ ਜਿਹੜੀ ਆ ਉਹ AI generator ਆ, ਲੇਕਿਨ ਫਿਰ ਵੀ ਪੰਜਾਬ ਸਰਕਾਰ ਨੂੰ ਕਿਉਂ SSP ਨੂੰ ਹਟਾਉਣਾ ਪਿਆ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਤੇ ਇਸ ਕਰਕੇ ਇਹ ਲਗਾਤਾਰ ਅਕਾਲੀ ਦਲ ਦੀਆਂ ਸ਼ਿਕਾਇਤਾਂ ਤੇ ਜਿਹੜੀ ਕਾਰਵਾਈ ਹੋ ਰਹੀ ਆ, ਨਾਭਾ ਦੀ ਹੀ BDPO ਦੀ ਸ਼ਿਕਾਇਤ ਅਕਾਲੀ ਦਲ ਨੇ ਕੀਤੀ ਸੀ, ਉੱਥੇ BDPO Baljit Kaur ਹੋਣਾਂ ਦਾ ਵੀ ਸੂਬਾ ਚੋਣ ਕਮਿਸ਼ਨ ਨੇ ਤਬਾਦਲਾ ਕਰ ਦਿੱਤਾ। ਜਦੋਂ ਅਕਾਲੀ ਦਲ ਦੇ ਵਰਕਰਾਂ ਲੀਡਰਾਂ ਦੀ ਸ਼ਿਕਾਇਤ ਸੱਚੀ ਪਾਈ ਜਾਂਦੀ ਤੇ ਫਿਰ ਕਮਿਸ਼ਨ ਨੂੰ ਜਾਂ ਸਰਕਾਰਾਂ ਨੂੰ ਕੋਰਟ ਦੇ ਜ਼ਰੀਏ ਕਾਰਵਾਈ ਕਰਨੀ ਪੈਂਦੀ ਹੈ ਤੇ ਲਾਜ਼ਮੀ ਤੌਰ ਤੇ ਉਸ ਸ਼ਿਕਾਇਤ ਦੇ ਵਿੱਚ ਵੀ ਦਮ ਹੁੰਦਾ ਔਰ ਲੀਡਰ ਦਾ ਹੋਰ ਸਿਆਸੀ ਤੌਰ ਤੇ ਟੌਰ ਬਣ ਜਾਂਦਾ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਪਿਛਲੇ ਕਰੀਬ 9 ਸਾਲਾਂ ਤੋਂ ਆਪੋਜੀਸ਼ਨ ਤੋਂ ਬਾਹਰ ਬੈਠੇ ਨੇ, ਫਿਰ ਵੀ ਉਹਨਾਂ ਦੀਆਂ ਸ਼ਿਕਾਇਤਾਂ ਦੇ ਦਮ ਆ ਔਰ ਉਹਨਾਂ ਦੀਆਂ ਸ਼ਿਕਾਇਤਾਂ ਦੇ ਆਧਾਰ ਤੇ ਫਿਰ ਸਰਕਾਰਾਂ ਨੂੰ ਆਪਣੇ ਅਫਸਰ ਬਦਲਣੇ ਪੈਂਦੇ ਨੇ ਜਾਂ ਕਮਿਸ਼ਨਾਂ ਨੂੰ ਅਫਸਰ ਮੁਅੱਤਲ ਕਰਨੇ ਪੈਂਦੇ ਹੈਗੇ ਨੇ। ਤੇ ਅਜਿਹੀ ਸਥਿਤੀ ਦੇ ਵਿੱਚ ਹਾਲਾਂਕਿ ਹੁਣ 14 ਤਰੀਕ ਨੂੰ ਸਵਾਲ ਖੜ੍ਹੇ ਹੋ ਰਹੇ ਸੀ ਕਿ ਜਿਸ SSP ਦੀ ਜਿਹੜੀ ਆਡੀਓ ਵਾਇਰਲ ਹੋਈ ਹੈ ਉਹ ਅਸਲੀ ਹੈ ਜਾਂ ਨਕਲੀ ਹੈ, ਉਹ ਭਵਿੱਖ ਜਾਂ ਸਮਾਂ ਤੈਅ ਕਰੇਗਾ। ਪਰ ਫਿਰ ਵੀ ਉਹ ਅਕਾਲੀ ਦਲ ਨੂੰ ਇਹ ਸੀ ਕਿ ਜਿਹੜੇ ਪੁਲਿਸ ਆਫੀਸਰ ਸ਼ਰੇਆਮ ਕਾਨਫਰੰਸ ਕਾਲ ਦੇ ਵਿੱਚ ਹੁਕਮਾਂ ਦੀਆਂ ਜਾਂ ਕਾਨੂੰਨ ਦੀਆਂ ਧੱਜੀਆਂ ਉਡਾਉਣ ਦੀ ਗੱਲ ਕਰ ਰਹੇ ਨੇ, ਤੇ ਫਿਰ ਉਹਨਾਂ ਦੀ ਨਿਗਰਾਨੀ ਹੇਠ 14 ਤਰੀਕ ਨੂੰ ਜਦੋਂ ਵੋਟਾਂ ਪੈਣਗੀਆਂ ਤੇ ਉਸ ਸਮੇਂ ਪਟਿਆਲਾ ਜ਼ਿਲ੍ਹੇ ਦਾ ਕੀ ਹਸ਼ਰ ਹੋਏਗਾ, ਕਿਹੋ ਜਿਹੇ ਵਿਰੋਧੀਆਂ ਦੇ ਨੂੰ ਕਿਨਾ ਰੋਕਣ ਵਾਸਤੇ ਹੱਥ ਕੰਡੇ ਪੁਲਿਸ ਅਪਣਾ ਸਕਦੀ ਹੈ। ਤੇ ਇਸ ਦੇ ਚੱਲਦੇ ਹੀ ਫਿਰ ਅਕਾਲੀ ਦਲ ਨੇ ਇੱਕ ਪਟੀਸ਼ਨ ਵੀ ਪਾਈ ਸੀ। ਹਾਲਾਂਕਿ ਸਰਕਾਰ ਨੇ ਉਸ ਪਟੀਸ਼ਨ ਦੇ ਵਿੱਚ ਬਥੇਰੀ ਕੋਸ਼ਿਸ਼ ਕੀਤੀ ਹੈ, ਸੂਬਾ ਚੋਣ ਕਮਿਸ਼ਨ ਨੇ ਵੀ ਬਥੇਰੀ ਕੋਸ਼ਿਸ਼ ਕੀਤੀ ਹੈ, ਲੇਕਿਨ ਹਾਈ ਕੋਰਟ ਦੇ ਅੱਗੇ ਜਿਹੜੀਆਂ ਵਾ ਸਰਕਾਰ ਦੀਆਂ ਕਮਿਸ਼ਨ ਦੀਆਂ ਜਿਹੜੀਆਂ ਦਲੀਲਾਂ ਕੰਮ ਨਹੀਂ ਆਈਆਂ ਹੈਗੀਆਂ। ਤੇ ਅੱਜ ਕਿਉਂਕਿ 48 ਘੰਟੇ ਪੂਰੇ ਹੋ ਜਾਣੇ ਸੀ, ਸਰਕਾਰ ਨੇ ਜਵਾਬ ਦੇਣਾ ਸੀ, ਉਸ ਤੋਂ ਪਹਿਲਾਂ ਹੀ ਵਰੁਣ ਸ਼ਰਮਾ ਹੋਣਾਂ ਨੂੰ 7 ਦਿਨ ਦੇ ਵਾਸਤੇ ਛੁੱਟੀ ਤੇ ਭੇਜ ਦਿੱਤਾ ਗਿਆ। ਮਤਲਬ ਹੁਣ ਉਹ ਜਿਹੜਾ ਵਾ ਇਲੈਕਸ਼ਨ ਨਹੀਂ ਕਰਵਾਉਣਗੇ, ਉਹਨਾਂ ਦੀ ਜਗ੍ਹਾ ਗੁਆਂਢੀ ਜ਼ਿਲ੍ਹਾ ਸਰਤਾਜ ਸਿੰਘ ਚਾਹਲ ਹੋਣਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਮਤਲਬ ਹੁਣ 17-18 ਤਰੀਕ ਨੂੰ ਵਰੁਣ ਸ਼ਰਮਾ ਫਿਰ ਉਹ ਵਾਪਸ ਆ ਜਾਣਗੇ। ਹੁਣ ਉਦੋਂ ਫਿਰ ਸਰਕਾਰ ਉਹਨਾਂ ਨੂੰ ਜਿਹੜਾ ਵਾ SSP ਉਸੇ ਜ਼ਿਲ੍ਹੇ 'ਚ ਲਗਾ ਸਕਦੀ, ਕਿਉਂਕਿ ਉਹਨਾਂ ਨੂੰ ਹਟਾਇਆ ਨਹੀਂ ਹੈ ਲੇਕਿਨ ਛੁੱਟੀ 'ਤੇ ਭੇਜਿਆ ਗਿਆ। ਇਹ ਵੀ ਇੱਕ ਅਫਸਰ ਜਿਹੜਾ ਕੋਈ ਵੀ ਆਫੀਸਰ ਹੋਵੇ, ਚਾਹੇ ਉਹ ਡਿਸਟ੍ਰਿਕਟ ਲੈਵਲ ਦਾ ਹੋਵੇ, ਚਾਹੇ ਉਹ ਸਟੇਟ ਲੈਵਲ ਦਾ ਹੋਵੇ, ਜਦੋਂ ਉਹਨਾਂ ਦੀ ਇੱਦਾਂ ਦੀ ਸਰਵਿਸ ਦੇ ਦੌਰਾਨ ਜਬਰੀ ਛੁੱਟੀ ਭੇਜਿਆ ਜਾਂਦਾ ਹੈਗਾ ਜਾਂ ਉਹਨਾਂ ਕੋਲ ਛੁੱਟੀ ਮੰਗੀ ਜਾਂਦੀ ਜਾਂ ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਹੈਗਾ, ਤੇ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ 'ਤੇ ਸਵਾਲ ਖੜ੍ਹੇ ਹੁੰਦੇ ਨੇ ਕਿ ਤੁਸੀਂ ਜਿਹੜੀ ਨਿਰਪੱਖ ਜਿਹੜੀ ਆ ਉਹ ਆਪਣੀ ਡਿਊਟੀ ਜਿਹੜੀ ਆ ਨਹੀਂ ਨਿਭਾ ਰਹੇ, ਤੁਸੀਂ ਫਰਜ਼ਾਂ ਦੇ ਵਿੱਚ ਕੁਤਾਹੀ ਕਰ ਰਹੇ, ਤੁਸੀਂ ਪੱਖਪਾਤ ਕਰ ਰਹੇ ਹੋ। ਇੱਕ ਪੁਲਿਸ ਅਫਸਰ 'ਤੇ ਜਾਂ ਸਿਵਲ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਉਹ 'ਤੇ ਜਿਹੜੇ ਨੇ ਉਹ ਦੋਸ਼ ਲੱਗ ਜਾਂਦੇ ਨੇ, ਫਿਰ ਸਵਾਲ ਖੜ੍ਹੇ ਹੁੰਦੇ। ਹੁਣ ਸਵਾਲ ਹੈ ਕਿ ਦੋ ਜਿਹੜੇ ਅਫਸਰ ਨੇ ਉਹ ਦਾਗੀ ਹੋ ਚੁੱਕੇ ਨੇ। ਇੱਕ ਡਾਕਟਰ ਰਵਜੋਤ ਕੌਰ ਗਰੇਵਾਲ, ਉਹ ਤਰਨਤਾਰਨ ਜਿਮਨੀ ਚੋਣ 'ਚ ਭਾਰਤੀ ਚੋਣ ਕਮਿਸ਼ਨ ਨੇ ਉਹਨਾਂ ਨੂੰ ਸਸਪੈਂਡ ਕੀਤਾ ਸੀ, ਤੇ ਹੁਣ ਇਹ ਵਰੁਣ ਸ਼ਰਮਾ ਜਿਹੜੇ ਸੂਬਾ ਚੋਣ ਕਮਿਸ਼ਨ ਜਾਂ ਸਰਕਾਰ ਦੀਆਂ ਹਦਾਇਤਾਂ 'ਤੇ ਉਹਨਾਂ ਨੂੰ ਛੁੱਟੀ 'ਤੇ ਭੇਜਿਆ ਗਿਆ। ਹੁਣ ਕੱਲ੍ਹ ਨੂੰ ਜਦੋਂ ਪੰਜਾਬ ਵਿਧਾਨ ਸਭਾ 2027 ਦੀਆਂ ਵੋਟਾਂ ਪੈਣੀਆਂ, ਉਦੋਂ ਫਿਰ ਜਦੋਂ ਜ਼ਿੰਮੇਵਾਰੀ ਤੈਅ ਕੀਤੀ ਜਾਂਦੀ ਹੈ, ਅਫਸਰ ਲਗਾਏ ਜਾਂਦੇ ਜ਼ਿਲ੍ਹਿਆਂ ਦੇ SSP, ਤੇ ਉਦੋਂ ਇਹੋ ਜਿਹੇ ਅਫਸਰਾਂ ਨੂੰ ਫਿਰ ਕਿੰਨਾ ਇਹੋ ਜਿਹੀ ਡਿਊਟੀਆਂ ਤੋਂ ਲਾਂਭੇ ਕੀਤਾ ਜਾ ਸਕਦਾ ਕਿ ਜਿਨ੍ਹਾਂ ਦਾ ਪਿਛੋਕੜ ਦੇ ਵਿੱਚ ਇਹਨਾਂ ਨੇ ਜ਼ਿੰਮੇਵਾਰੀ ਜਾਂ ਸਹੀ ਤਰ੍ਹਾਂ ਨਹੀਂ ਨਿਭਾਈ ਜਾਂ ਪੱਖਪਾਤ ਕੀਤਾ, ਤੇ ਫਿਰ ਉਹਨਾਂ ਨੂੰ ਮੇਨ ਜਿਹੜੀਆਂ ਚੋਣਾਂ ਹੁੰਦੀਆਂ ਉਦੋਂ ਉਹਨਾਂ ਦੀ ਡਿਊਟੀ ਤੋਂ ਉਹਨਾਂ ਨੂੰ ਲਾਂਭੇ ਕੀਤਾ ਜਾਂਦਾ। ਇਸ ਕਰਕੇ ਕਈ ਅਫਸਰਾਂ ਦੀ ਲਾਪਰਵਾਹੀ ਜਾਂ ਜ਼ਿਆਦਾ ਪੱਖਪਾਤ ਕਰਨ ਦੇ ਮਸਲੇ ਵਿੱਚ ਉਹ ਆਪਣੀ ਵਰਦੀ 'ਤੇ ਵੀ ਦਾਗ ਲਾ ਲੈਂਦੇ ਨੇ ਤੇ ਆਪਣੀ ਜਿਹੜੇ ਡਿਊਟੀ 'ਤੇ ਵੀ ਦਾਗ ਲੱਗ ਜਾਂਦਾ ਹੈ। ਤੇ ਅਜਿਹੀ ਸਥਿਤੀ ਦੇ ਵਿੱਚ ਹੀ ਵਰੁਣ ਸ਼ਰਮਾ ਦੀ ਜਿਹੜੀ ਕਹਾਣੀ ਸਾਹਮਣੇ ਆਈ। ਹਾਲਾਂਕਿ ਜਿੱਦਣ ਇਹ ਆਡੀਓ ਲੀਕ ਹੋਈ ਸੀ, ਸੁਖਬੀਰ ਸਿੰਘ ਬਾਦਲ ਹੋਣਾਂ ਨੇ ਆਪਣੇ ਵੱਖ-ਵੱਖ ਸੋਸ਼ਲ ਮੀਡੀਆ 'ਤੇ 7, 7:30 ਵਜੇ ਆਡੀਓ ਜਿਹੜੀ ਹੈ ਸ਼ੇਅਰ ਕਰ ਦਿੱਤੀ ਸੀ ਤੇ 1.5-2 ਘੰਟੇ ਬਾਅਦ ਹੀ ਪਟਿਆਲਾ ਪੁਲਿਸ ਨੇ ਉਸ ਨੂੰ AI generator ਦੱਸ ਦਿੱਤਾ ਸੀ ਤੇ ਉਸ ਤੋਂ ਬਾਅਦ ਜੋ ਬਵਾਲ ਮਚਿਆ ਗਾ ਉਹ ਸਾਰਿਆਂ ਦੇ ਸਾਹਮਣੇ ਹੈਗੇ ਨੇ। ਹਾਲਾਂਕਿ ਵਾਰ-ਵਾਰ ਹੁਣ ਪੰਜਾਬ ਪੁਲਿਸ ਨੋਟਿਸ ਭੇਜ ਰਹੀ ਆ ਜਿਨ੍ਹਾਂ ਨੇ ਸ਼ੇਅਰ ਕੀਤੀ ਸੀ, ਤੇ ਜਦ ਕਿ ਜਿਹੜੇ ਕਾਨਫਰੰਸ ਕਾਲ ਦੇ ਵਿੱਚ ਅਧਿਕਾਰੀ ਸੀ, SHO ਤੋਂ ਲੈ ਕੇ SSP rank ਦੇ ਅਧਿਕਾਰੀ, ਉਹਨਾਂ ਨੂੰ ਕਮਿਸ਼ਨ ਜਿਹੜਾ SSP S Parmar ਜਿਹੜੇ ADGP ਜਿਹੜੇ ਇਸ ਮਸਲੇ ਦੀ ਜਾਂਚ ਕਰ, ਉਹਨਾਂ ਨੂੰ ਤਲਬ ਹੀ ਨਹੀਂ ਕੀਤਾ ਗਿਆ। ਉਹਨਾਂ ਨੂੰ ਪਤਾ, ਉਹਨਾਂ ਨੂੰ ਵੀ ਚਾਹੀਦਾ ਸੀ ਜਾਂਚ ਕਿ ਜਿਹੜੇ ਉਹ ਪੁਲਿਸ ਆਫੀਸਰ ਜਿਨ੍ਹਾਂ ਦੇ ਨਾਮ ਆ ਰਹੇ ਨੇ ਉਹਨਾਂ ਨੂੰ ਵੀ ਬੁਲਾਉਣਾ ਚਾਹੀਦਾ ਸੀ ਕਿ ਹਾਂ ਦੱਸੋ ਤੁਹਾਡੀ ਆਵਾਜ਼ ਆ, ਆਡੀਓ ਕਾਨਫਰੰਸ ਕਾਲ ਹੋਈ ਸੀ, ਇਸ ਟਾਈਮ ਹੋਈ ਸੀ। ਉਹ ਸਾਰੀਆਂ ਜਿਹੜੀਆਂ ਚੀਜ਼ਾਂ ਵੀ ਜਿਹੜੇ ਨੇ ਵਨ ਸਾਈਡਡ ਜਾਂਚ ਹੋ ਰਹੀ ਆ, ਜਦ ਕਿ ਦੋਨੇ ਪਾਸਾਂ ਦੀ ਜਾਂਚ ਹੋਣੀ ਚਾਹੀਦੀ। ਇਸ ਕਰਕੇ ਮਾਮਲਾ ਕਿਉਂਕਿ ਹਾਈ ਕੋਰਟ ਵਿੱਚ ਪੁੱਜਿਆ ਸੀ ਤੇ ਹਾਈ ਕੋਰਟ ਨੇ ਸੂਬਾ ਸਰਕਾਰ ਤੇ ਸੂਬਾ ਚੋਣ ਕਮਿਸ਼ਨ ਨੂੰ 48 ਘੰਟੇ ਦਾ ਸਮਾਂ ਦਿੱਤਾ, ਮੋਹਲਤ ਦਿੱਤੀ ਸੀ, ਉਹ ਮੋਹਲਤ ਪੂਰੀ ਹੋ ਗਈ ਤੇ ਇਸ ਤੋਂ ਪਹਿਲਾਂ ਹਾਈ ਕੋਰਟ ਕੋਈ ਅਜਿਹਾ ਆਦੇਸ਼ ਪਾਸ ਕਰੇ ਉਸ ਤੋਂ ਪਹਿਲਾਂ ਹੀ ਹੁਣ ਸਰਕਾਰ ਇੰਨੀ ਕਹਿਣ ਜੋਗੀ ਹੋ ਗਈ ਹਾਈ ਕੋਰਟ ਦੇ ਵਿੱਚ ਕਿ ਅਸੀਂ ਉਸ ਅਫਸਰ ਨੂੰ ਅਗਲੀ ਜਾਂਚ ਤੇ ਜਦ ਤੱਕ ਜਾਂਚ ਕੰਪਲੀਟ ਨਹੀਂ ਹੁੰਦੀ ਉਦੋਂ ਤੱਕ ਉਹਨੂੰ ਅਸੀਂ ਲਾਂਭੇ ਕਰ ਦਿੱਤਾ, ਛੁੱਟੀ ਤੇ ਭੇਜ ਦਿੱਤਾ ਹੈਗਾ। ਤੇ ਇਸ ਕਰਕੇ ਉਹਨਾਂ ਦੀ ਜਗ੍ਹਾ ਜਿਹੜੀ ਇਲੈਕਸ਼ਨ ਦੀ ਡਿਊਟੀ ਹੁਣ ਗਵਾਂਢੀ ਜ਼ਿਲ੍ਹਾ ਸੰਗਰੂਰ ਦੇ SSP Sartaj Singh Chahal ਕਰਨਗੇ। ਜੀ,
ਜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਾਏ ਦੋਸ਼ SSP ਵਰੁਣ ਸ਼ਰਮਾ ਤੇ ਸਾਬਤ ਹੋ ਜਾਂਦੇ ਨੇ ਹਾਈ ਕੋਰਟ ਦੇ ਵਿੱਚ, ਤੇ ਫਿਰ ਅਗਲੀ ਕਾਰਵਾਈ ਕੀ ਹੋ ਸਕਦੀ ਹੈ ਜਾਂ ਇਹ ਕੇਸ ਲੰਬਾ ਚੱਲੇਗਾ?
ਨਹੀਂ, ਦੇਖੋ ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਨੇ ਆਪਣਾ ਮੂੰਹ ਮੱਥਾ ਅੱਜ ਬਣਾ ਲਿਆ, ਕਿਉਂਕਿ ਹਾਈ ਕੋਰਟ ਦੇ ਵਿੱਚ ਜਵਾਬ ਦੇਣਾ ਪੈਣਾ ਸੀ ਤੇ ਹਾਈ ਕੋਰਟ ਦੇ ਵਿੱਚ ਦੱਸ ਦੇਣਗੇ ਅਸੀਂ ਜਾਂਚ ਕਰ ਰਹੇ ਹਾਂ, ਜਾਂਚ ਕੰਪਲੀਟ ਨਹੀਂ ਹੋਈ, ਜਦ ਤੱਕ ਸਾਡੀ ਜਾਂਚ ਚੱਲ ਰਹੀ ਹੈ ਉਦੋਂ ਤੱਕ ਅਸੀਂ ਉਸ SSP ਨੂੰ ਡਿਊਟੀ ਤੋਂ ਲਾਂਭੇ ਕਰ ਦਿੱਤਾ ਗਾ। ਉਹਨਾਂ ਨੇ ਹਾਈ ਜਿਹੜਾ ਵਾ ਅੱਜ ਇਹੋ ਹੀ ਦਲੀਲ ਦੇਣੀ ਵੀ ਅਸੀਂ ਉਸ ਅਫਸਰ ਨੂੰ ਲਾਂਭੇ ਕਰ ਦਿੱਤਾ। ਜਦੋਂ ਜਾਂਚ ਚੱਲੂਗੀ, ਜਦੋਂ SPS Parmar ਸਾਹਿਬ ਹੋਣਾਂ ਦੀ ਜਿਹੜੀ ਜਾਂਚ ਕੰਪਲੀਟ ਹੋ ਜਾਏਗੀ ਉਦੋਂ ਪਤਾ ਲੱਗੂਗਾ ਕਿ ਉਸ ਜਾਂਚ ਦੇ ਵਿੱਚ ਕੌਣ ਦੋਸ਼ੀ ਪਾਇਆ ਗਿਆ, ਔਰ ਦੂਜਾ ਕਿ ਉਸ ਜਾਂਚ ਦੇ ਵਿੱਚ ਅਕਾਲੀ ਦਲ ਦੀ ਸੰਤੁਸ਼ਟੀ ਹੁੰਦੀ ਹੈ ਜਾਂ ਫਿਰ ਅਕਾਲੀ ਦਲ ਨੂੰ ਵੀ ਇੰਨੀ ਅਕਾਲੀ ਦਲ ਦੀ ਜਿੱਤ ਹੈਗੀ ਆ ਕਿ ਅਸੀਂ ਵਰੁਣ ਸ਼ਰਮਾ ਨੂੰ ਛੁੱਟੀ ਤੇ ਭਿਜਵਾ ਦਿੱਤਾ ਗਿਆ ਜਾਂ ਉਹਨੂੰ ਲਾਂਭੇ ਕਰਵਾ ਦਿੱਤਾ ਗਿਆ। ਅਕਾਲੀ ਦਲ ਅਗਰ ਇੰਨੀ ਜਿੱਤ ਮੰਨ ਰਿਹਾ ਤੇ ਵੀ ਇੱਕ ਵੱਡੀ ਗੱਲ ਹੈ ਕਿ ਤੁਹਾਡੀ ਸ਼ਿਕਾਇਤ ਤੇ SSP ਨੂੰ ਲਾਂਭੇ ਕੀਤਾ ਜਾਵੇ। ਤੇ ਜੇ ਅਕਾਲੀ ਦਲ ਚਾਹੁੰਦਾ ਕਿ ਇਸ ਮਸਲੇ ਦੀ ਜਿਹੜੀ ਹੋਰ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ ਤੇ ਉਹ ਤੇ ਹਾਈ ਕੋਰਟ ਦੇ ਵਿੱਚ ਇੱਕ ਨਿਰਪੱਖ ਏਜੰਸੀ ਕੋਲੋਂ ਵੀ ਜਾਂਚ ਮੰਗ ਸਕਦਾ ਕਿ ਮਸਲਾ ਕਿਸੇ ਹੋਰ ਸੂਬਾ ਸਰਕਾਰ ਨੂੰ ਦਿੱਤਾ ਜਾਵੇ ਜਾਂ ਇਸ ਜਿਹੜੀ ਆਡੀਓ ਦੀ ਜਾਂਚ ਆ ਉਹ CFSL ਤੋਂ ਕਰਵਾ ਲੈਣੀ ਚਾਹੀਦੀ ਹੈਗੀ। ਜੇ ਅਕਾਲੀ ਦਲ ਦੀ ਇੰਨੀ ਸੰਤੁਸ਼ਟੀ ਹੈ ਕਿ ਅਸੀਂ ਸਾਡੀ ਸ਼ਿਕਾਇਤ ਤੇ SSP ਵਰੁਣ ਸ਼ਰਮਾ ਨੂੰ ਲਾਂਭੇ ਕਰ ਦਿੱਤਾ ਗਿਆ ਤੇ ਉਹ ਵੀ ਉਹਨਾਂ ਦੀ ਵੱਡੀ ਜਿੱਤ ਹੈ। ਤੇ ਜੇ ਡੂੰਘਾਈ ਦੇ ਨਾਲ ਜਾਂਚ ਕਰਨਾ ਚਾਹੁੰਦੇ ਨੇ ਤੇ ਉਹਦੇ ਵਾਸਤੇ ਫਿਰ ਪਟਿਆਲਾ ਪੁਲਿਸ ਦੇ ਅਫਸਰਾਂ ਨੂੰ ਜਿਹੜੇ ਨੇ ਹੋਰ ਉਹ ਮੁਸ਼ਕਲ ਦੇ ਵਿੱਚ ਫਸ ਸਕਦੇ ਨੇ।
ਜੀ, ਜਾਣਕਾਰੀ ਦੇਣ ਲਈ ਸ਼ੁਕਰੀਆ।
ਧੰਨਵਾਦ।